ਲਓ ਵੀ ਮਿੱਤਰੋ, ਬਲੌਗ ਕਰਨ ਲੱਗੇ ਅੱਜ ਉੱਪਰੋਂ ਸ਼ੁਰੂ। ਅੱਜ ਉਡਾਉਣੇ ਆਪਾਂ ਨੇ ਕਬੂਤਰ 10-12, ਵੱਧ ਵੀ ਹੋ ਸਕਦੇ ਨੇ। ਕੁਛ ਆ ਉੱਡ ਰਹੇ ਨੇ, ਇੱਕ ਆਹ ਫਿਰਦਾ, ਇੱਕ ਆਹ ਫਿਰਦਾ, ਇੱਕ ਆਹ ਫਿਰਦਾ। ਅੱਜ ਲੇਟ ਬਹੁਤ ਹੋ ਗਏ ਬਾਈ। ਅੱਜ ਗਏ ਹੋਏ ਤੇ ਕੰਮਕਾਰ ਜਿਹਾ ਤਾਂ ਕੁਛ ਅੱਜ ਪਏ ਰਹੇ, ਐਤਵਾਰ ਤਾਂ, ਤੇ ਜੱਸਾ ਗਿਆ ਹੋਇਆ ਤਾਂ ਥੱਲੇ ਵਾਲੇ ਕਬੂਤਰਾਂ ਦਾ ਕੰਮ ਕਰਤਾ ਤੇ ਇੱਕ ਕਬੂਤਰ ਬਿੱਲੀ ਨੇ ਰਗੜਤਾ ਅੱਜ। ਤੁਹਾਨੂੰ ਥੱਲੇ ਜਾ ਕੇ ਦਿਖਾਉਣੇ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਤੇ ਲੱਗਿਆ ਜੱਸਾ ਕਬੂਤਰ ਫੜਨ, ਸਾਲਾ ਸਾਹ ਚੜ੍ਹਿਆ ਪਿਆ। ਕਿੰਨੇ ਕੱਢ ਲਏ ਬਾਹਰ? ਇਕੱਠੇ ਹੀ ਕੱਢਦੇ ਹਾਂ, 10-12 ਕਬੂਤਰ, 15 ਵੀ ਹੋ ਸਕਦੇ ਨੇ। ਸੁਰਖਾ ਜਿਹਾ ਕੱਢ ਦੀਂ ਕਾਲੀ ਕੱਛ ਦਾ, ਕਾਲੀ ਕੱਛ ਦਾ ਸੁਰਖਾ ਨਵਾਂ ਬੱਚਾ। ਕੱਢ ਲਏ ਤਿੰਨ, ਥੱਲੇ ਬੈਠੇ ਨੇ ਤਿੰਨ ਤੇ ਛੇ ਬੈਠੇ ਨੇ ਉਹ, ਨੌ ਕਬੂਤਰ ਕੱਢ ਲਏ, ਨੌ ਕਬੂਤਰ ਕੱਢ ਲਏ ਉਡਾਉਣ ਨੂੰ। ਬਾਕੀ ਪਤਾ ਨਹੀਂ ਹੁਣ ਕਿੰਨੇ ਕੁ ਕੱਢੂਗਾ, ਠੀਕ ਆ। ਇੱਧਰ ਵੀ ਕੱਢਣ ਵਾਲੇ ਹੈਗੇ ਕਾਫੀ ਤੇ ਉਡਾ ਲੈਂਦੇ ਆ, ਕੋਈ ਨਹੀਂ। ਮੌਸਮ ਬਾਹਲਾ ਘੈਂਟ ਹੈ ਹਲੇ, ਟਾਈਮ ਵੀ ਅੱਜ ਬਹੁਤ ਘੱਟ ਹੋਇਆ, 5 ਵਜੇ ਆ ਹਲੇ। 2 ਘੰਟੇ ਇਹਨਾਂ ਨੂੰ ਉਡਾਉਣੇ ਆ, ਫੇਰ ਗਰਾਊਂਡ 'ਚ ਜਾਵਾਂਗੇ। ਇਹ ਉਹ ਕੱਢ ਲਿਆ ਇੱਕ ਹੋਰ, 10 ਹੋ ਗਏ। ਲਓ ਵੀ ਮਿੱਤਰੋ, ਕੱਢ ਲਏ 10 ਕਬੂਤਰ, ਚਾਰ ਆ ਉੱਡ ਰਹੇ ਨੇ, ਪੰਜ ਉੱਡ ਰਹੇ ਨੇ, ਪੰਜ ਆ, ਹੋਰ ਤਾਂ ਨਹੀਂ ਕੋਈ। ਤੇ ਚੱਲ ਬਈ, ਕੱਢ ਹੁਣ ਇਹਨਾਂ ਨੂੰ। ਇਹ ਚੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਚੱਕੋ ਬਈ ਮਿੱਤਰੋ, 10 ਕਬੂਤਰ ਉਡਾ ਤੇ। ਲੈ, ਓਕੇ ਆ ਰਿਪੋਰਟਾਂ। ਚਲੋ, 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 ਕੱਢ ਕੇ ਘੇਰੇ। ਹੋ ਜੋ ਕਾਇਮ, ਹੋ ਜੋ ਕਾਇਮ। ਓਕੇ ਰਿਪੋਰਟਾਂ ਨੇ। ਚਲੋ ਬਈ, ਸਾਰੇ ਉਡਾ ਤੇ। ਜੱਸੇ, ਪਾਣੀ ਪੂਣੀ ਬਦਲ ਲਾ ਵੀਰੇ, ਪਾਣੀ ਬਦਲਣ ਗਿਆ ਬਾਈ ਜੱਸਾ। ਆ ਤਾਂ ਹੋ ਗਏ ਕਾਇਮ। ਚਲੋ ਵੀ ਚਲੋ। ਜੱਸਾ ਅੰਦਰ ਕਰਾਉਣ ਲੱਗਿਆ ਬਾਈ ਛਤਰੀ ਦੀ ਟ੍ਰੇਨਿੰਗ ਬੱਚਿਆਂ ਦੀ। ਕਬੂਤਰ ਆਪਣੇ 3, 4, 5, 7, 9, 10 ਖਿੰਡੇ ਫਿਰਦੇ ਨੇ ਹੁਣ ਤਾਂ। ਦੇਖੋ, ਉੱਚੇ ਫਿਰ ਰਹੇ ਨੇ ਸਾਰੇ ਹੀ ਸਹੀ ਹਲੇ ਤੱਕ। ਦਾਣੇ ਦੂਣੇ ਪਾ ਦੂਗਾ ਹੁਣ ਇਹ, ਦਾਣੇ ਦੂਣੇ ਚੁੱਕ ਲੈਣਗੇ ਕਬੂਤਰ, ਫੇਰ ਆਪਾਂ ਨਵੇਂ ਬੱਚਿਆਂ ਨੂੰ ਜਾਲ 'ਚ ਬੰਦ ਕਰ ਜਾਂਗੇ ਘੰਟਾ ਡੇਢ ਘੰਟਾ, ਫੇਰ ਤਾਰ ਲਾਂਗੇ, ਕਿਉਂਕਿ ਆਲਾ ਦੁਆਲਾ ਦੇਖ ਲੈਣ, ਫੇਰ ਕੱਲ੍ਹ ਨੂੰ ਉਡਾਈਏ ਇਹਨਾਂ ਨੂੰ। ਆ ਫਿਰਦੇ ਨੇ ਸਾਰੇ। ਚਲੋ, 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 ਕੱਢ ਲਓ ਘੇਰੇ ਚਾਰ।
ਆ ਗਏ ਸਾਰੇ ਕਬੂਤਰ ਬਾਹਰ ਬਾਈ। ਬਸ ਬਸ ਜੱਸੇ, ਦੋ ਹੀ ਢੱਕਣ ਪਾਈਂ। ਇੱਥੇ ਖੜ੍ਹ ਜਾ, ਕਿਤੇ ਦੂਏ ਦੇਖ ਕੇ ਨੀਵੇਂ ਜੇ ਹੋਈ ਜਾਣ। 5 ਕੁ ਮਿੰਟ ਚ ਚੁੱਕ ਲੈਣੇ ਆ ਇਹਨਾਂ ਨੇ। ਚਲੋ ਵੀ ਚਲੋ। ਆਹ ਦੇਖੋ ਕਾਲੀ ਕੱਛ ਵਾਲਾ ਸੁਰਖਾ ਬੱਚਾ, ਉਹ ਤੇ ਇਕੱਲਾ ਹੀ ਫਿਰਦਾ। ਵਧੀਆ ਹੋ ਗਿਆ ਹੁਣ ਸੈੱਟ ਜਿਹਾ ਇਹ, ਵਧੀਆ ਲੱਗ ਗਿਆ ਫਿਰਨ। ਬਾਕੀ ਆਹ ਘੁੰਮਦੇ ਨੇ ਸਾਰੇ। ਚੁੱਕ ਲਏ ਦਾਣੇ ਤਾਂ ਕਬੂਤਰਾਂ ਨੇ, ਹਨਾ, ਚਾਰ ਕੁ ਰਹਿ ਗਏ। ਜੱਸਾ ਪੀ ਰਿਹਾ ਬਨਾਨਾ ਸ਼ੇਕ, ਬਨਾਨਾ ਵੀ ਕਹਦਾ, ਬਗਾਨਾ ਸ਼ੇਕ ਪੀ ਰਿਹਾ ਇਹ। ਆਹ ਦੇਖੋ, ਉੱਡ ਰਹੇ ਨੇ ਹਾਲੇ ਨੌਜਵਾਨ। ਚਲੋ ਚਲੋ ਚਲੋ, ਕੱਢ ਲੋ ਘੇਰੇ। ਆਹ ਵਧੀਆ ਫਿਰਦਾ ਗੁਲਾਬੀ ਕੱਛ ਕਾਲੀ ਪੂਛ। ਜੱਸੇ, ਆ ਪੀ ਲੈ ਵੀਰੇ ਛੇਤੀ, ਜਾਲ ਚ ਪਾਈਏ। ਲਓ ਵੀ, ਜਿਹੜੇ ਥੱਲੋਂ ਬਚੇ ਲਿਆਂਦੇ ਦੇ ਨਵੇਂ। ਹਟ ਹਟ ਸਾਲਿਆ, ਕਿੱਥੇ ਬੈਠਦਾ, ਤੈਨੂੰ ਟਾਂਗੀ ਨਹੀਂ ਦਿਖਦੀ? ਜੱਸੇ, ਟਾਂਗੀ ਲਾ ਦੀਂ। ਇੰਨਾ ਸਾਲਿਆ ਥੱਕ ਗਿਆ, ਠੰਡਾ ਮੌਸਮ ਪਿਆ। ਆਹ ਦੇਖੋ ਵੀ ਕਿੰਨੇ ਉੱਚੇ ਲਾਤਾ ਜਾਲ, ਐਨ ਧੰਨ ਧੰਨ ਕਰਾਤੀ ਜੱਸੇ ਨੇ। ਹੁਣ ਟਾਂਗੀ ਲਾ ਦਿੰਨੇ ਆ, ਬੈਠ ਜਾਣਗੇ। ਟਾਈਮ ਹੋ ਗਿਆ 6:30, ਡੇਢ ਕੁ ਘੰਟਾ ਲਾਤਾ। ਡੇਢ ਵੀ ਕਹਤਾ, ਸਵਾ ਕੁ ਘੰਟਾ ਹੀ ਲਾਇਆ। ਆ ਲੈ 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 ਲੈ, ਬਾਹਲੇ ਨਿਰਦੀ ਨੇ ਸਾਲੇ, ਹਨਾ, ਜਦੇ ਗਿਰਨੇ ਦੀ ਤਿਆਰੀ 'ਚ ਹੋ ਜਾਂਦੇ ਨੇ। ਇੱਕ ਆ ਗਿਆ, ਨੌ ਰਹਿ ਗਏ। ਪੰਜ ਕਬੂਤਰ ਤਾਂ ਬੈਠ ਗਏ ਬਾਈ, ਪੰਜ ਰਹਿ ਗਏ। ਆ ਫਿਰਦਾ ਇੱਕ ਕੱਛ ਝਾਲਰ, ਕੱਛ ਪੂੰਛ, ਤੇ ਹੋਰ ਕਿੱਥੇ ਗਿਆ? ਆ ਆਉਂਦਾ ਕੱਛ ਟੂਸੇ ਵਾਲਾ, ਇੱਕ ਸੁਰਖਾ ਰਹਿੰਦਾ ਕਾਲੀ ਕੱਛ ਵਾਲਾ, ਆ ਆਉਂਦਾ। ਆ ਜਾ, ਆ ਜਾ, ਆ ਜਾ। ਇੱਕ ਸਪੇਅਰ ਰਹਿੰਦਾ, ਆ ਜਾਂਦਾ। ਲਓ ਵੀ ਕਿੰਨੇ, ਸੱਤ ਕਬੂਤਰ ਆ ਗਏ। ਉਹ ਤੇਰੀ, ਉੜ ਗਏ, ਪੰਜ ਉੜ ਗਏ। ਉਹ ਜਾਲ ਤੇ ਗਏ। ਚੱਲ ਕੋਈ ਨਹੀਂ, ਕੋਈ ਨਹੀਂ। ਨਾ, ਪੰਜ ਉੜ ਗਏ। ਆ ਜਾ ਵੀ, ਆ ਜਾ, ਆ ਜਾ, ਆ ਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। Okay report. ਚਾਰ ਤਾਂ ਬੈਠ ਗਏ, ਇੱਕ ਆਹ ਉੜਿਆ ਨਵਾਂ ਕਾਲੇ ਟੂਸੇ ਵਾਲਾ। ਹੁਣ ਫੇਰ ਟਰਾਈ ਮਾਰਨ ਲੱਗਿਆ ਬਾਈ ਅੰਦਰ ਕਰਨੇ ਦੀ। ਤਿੰਨ ਬੈਠੇ ਟਾਂਗੀ ਤੇ, ਦੋ ਉਹ ਜਾਲ ਤੇ ਬਹਿ ਗਏ। ਹੁਣ ਨੀਵਾਂ ਰੱਖ ਥੋੜ੍ਹਾ ਜਿਹਾ। ਚੱਲ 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 ਚੱਲ। ਪੰਜ ਹੋ ਗਏ ਅੰਦਰ, ਰਹਿ ਗਏ ਪੰਜ। ਦੋ ਜਾਲ ਤੇ ਬੈਠੇ ਨੇ ਤੇ ਦੋ ਆ ਫਿਰਦੇ ਨੇ। ਇੱਕ ਦੇਖ ਕਿੱਥੇ ਐ ਐਸੇ, ਇੱਕ ਆ ਫਿਰਦਾ ਕਾਲੇ ਟੂਸੇ ਵਾਲਾ। ਤਿੰਨ ਉੱਡਦੇ ਨੇ, ਦੋ ਜਾਲ ਤੇ ਬੈਠੇ ਨੇ। ਇਹਨਾਂ ਨੂੰ ਵੀ ਕਰ ਲੈਂਦੇ ਆ ਕਾਬੂ ਆਪਾਂ। ਕਿਹੜੇ ਰਹਿ ਗਏ? ਤੇਰਾ ਕੱਛ ਝਾਲਰ ਵਾਲਾ ਰਹਿੰਦਾ, ਸਪੇਅਰ ਉਹ ਬੈਠ ਗਿਆ ਸਾਲਾ। ਕੋਈ ਨਹੀਂ, ਚੱਲ ਆ ਇੱਕ ਰਹਿ ਗਿਆ ਬਾਈ ਸਪੇਅਰ, ਆ ਉਹ ਬੈਠਾ ਉੜਦਾ ਕੱਚ ਝਾਲਰ ਵਾਲਾ। ਬਾਕੀ ਕਰਤੇ ਬੰਦ। ਆ ਜਾ ਵੀ ਆ ਜਾ, ਹੁਣ ਤੂੰ ਵੀ ਕਰੀਏ ਬੰਦ ਤੈਨੂੰ ਪਰੇ। ਚੱਲੀਏ ਫਿਰ ਥੱਲੇ ਵੀ ਦੇਖਣਾ ਕੰਮ ਕਾਰ, ਗਰਾਊਂਡ 'ਚ ਵੀ ਜਾਣਾ। ਆ ਜਾ, ਆ ਜਾ, ਆਓ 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 ਆਓ। ਹਾਲੇ ਨਹੀਂ ਮੰਨਦਾ। ਅੱਜ ਵੀ ਬਾਈ ਉਹੀ ਟਾਈਮ ਹੋ ਗਿਆ, 7 ਵੱਜ ਗਏ ਸਾਲੇ, ਹੁਣ ਉਤਰੇ ਆ ਦੋਏ। ਇਹਨਾਂ ਨੂੰ ਕਰ ਦਈਏ ਅੰਦਰ, ਫੇਰ ਆਪਾਂ ਵਿਹਲੇ ਆ। ਜੱਸੇ, ਉਹਨਾਂ ਨੂੰ ਵੀ ਜਾਂਦੇ ਹੋਏ ਹੁਣ ਕਰੇ ਜਾਂਦੇ ਅੰਦਰ, ਹਨਾ? ਲੱਗ ਲਿਆ ਘੰਟਾ ਕੁ ਉਹਨਾਂ ਨੂੰ, ਘੰਟਾ ਡੇਢ ਘੰਟਾ। ਹੌਲੀ ਹੌਲੀ ਮੇਰਾ ਵੀਰ, ਹੁਣ ਉੱਡ ਗਏ ਫੇਰ ਆਪਾਂ ਹਨੇਰਾ ਹੋ ਜਾਣਾ। ਚੱਲ ਓਕੇ ਰਿਪੋਰਟ। ਉਹਨਾਂ ਨੂੰ ਤਾਰ ਲਾ ਬਸ ਹੁਣ, ਉਹਨਾਂ ਨੂੰ ਵੀ ਤਾਰ ਲਈਏ ਬਾਈ ਜਾਲ ਚੋਂ। ਬੈਠ ਨਾ ਵੀਰੇ, ਆ ਨਵੀਂ ਕੁਰਸੀ ਤੇ ਬਹਿ ਜਾਣਾ ਜਦੇ ਤੂੰ। ਤੇ ਆਹ ਗਲਾਸ ਵੀਰੇ ਕੌਣ ਚੱਕੂਗਾ? ਚਲੋ ਚੱਲਦੇ ਆ ਬਾਈ ਥੱਲੇ ਨੂੰ ਹੁਣ ਆਪਾਂ, ਇੱਥੇ ਵਾਲਾ ਕੰਮ ਨਿਬੜਿਆ ਆਪਣਾ। ਆ ਫੰਗ ਜੇ ਖਿੰਡੇ ਹੋਏ ਨੇ, ਆ ਦੇ, ਇੱਕ ਆਹ ਪਿਆ, ਉਹ ਪਿਆ, ਆਹ ਪਏ ਨੇ। ਬਿੱਲੀ ਲੈ ਕੇ ਆ ਗਈ ਹੋਣੀ ਉਰੇ। ਕਿੱਥੇ ਐਸੇ ਖੂਨ ਖਾਨ ਤੂੰ ਕਹਿੰਦਾ? ਸਾਈਕਲ ਮੂਹਰੇ ਫੰਗ ਪਏ ਨੇ ਉਰੇ ਤਾਂ। ਚਲੋ ਬਾਈ, ਆਪਾਂ ਕਬੂਤਰਾਂ ਨੂੰ ਪਾਈਏ ਦਾਣਾ ਪਾਣੀ ਉੱਧਰ। ਚੱਲ ਕੱਢ ਲਿਆ। ਪਹਿਲਾਂ ਬੱਚਿਆਂ ਨੂੰ ਉਹ ਦੇ ਦਈਏ ਨਾ।
ਨਾਲ ਦੀ ਨਾਲ ਉਹਦੇ ਨਾਲ ਨਾਲ ਠੱਲ ਪਾਈ।
ਠੱਲਾਂ ਵਾਲਿਆਂ ਨੂੰ ਕਿਹੜਾ ਦੇਣਾ ਆਪਾਂ? ਚੱਲ ਲਿਆ ਤੂੰ। ਇੱਕ ਅੱਧੇ ਨੂੰ ਪਾਵਰ ਜੈਲ ਦੇਣੀ ਆ, ਸੈਰਲੈਕ ਘੋਲ ਲਿਆ, ਠੱਲਾਂ ਪਾਉਣੀਆਂ, ਕੰਮ ਬਹੁਤ ਨੇ, ਦਾਣਾ ਪਾਣੀ ਪਾਉਣਾ, ਫਿਰ ਓਕੇ ਰਿਪੋਰਟਾਂ ਕਰ ਦਿੰਨੇ ਇਹਨਾਂ ਦੀਆਂ। ਲਓ ਵੀ, ਆਹ ਦੋ ਬੱਚਿਆਂ ਨੂੰ ਵੀ ਦੇ ਦਈਏ ਹੁਣ ਸੈਰਲੈਕ। ਜੱਸੇ, ਇਹ ਕਿਵੇਂ? ਖੜ ਜਾਓ ਇੱਕ ਮਿੰਟ। ਲਓ ਵੀ, ਆਹ ਬੱਚੇ ਦੀ ਗਰੋਥ ਦੇਖੋ ਹੁਣ। ਆਹ ਫੜ ਜੱਸੇ, ਇਹਨੂੰ ਵੀ ਦਈਏ ਸੈਰਲੈਕ। ਨਬੇੜ ਦਈਏ ਕੰਮ, ਆਖਰੀ ਹੋਇਆ ਬਸ, ਇਹਨੂੰ ਹੀ ਰਹਿ ਗਿਆ, ਬਾਕੀ ਸਾਰਿਆਂ ਨੂੰ ਦੇਤਾ। ਇਹ ਬਹੁਤ ਹੈ। ਓਕੇ ਹੈ। ਉਹ ਤੇਰੀ ਸਾਲਿਆ ਗੋਡੇ ਹੀ ਲਪੇਟਤਾ। ਚੱਲ ਓਕੇ ਰਿਪੋਰਟਾਂ ਨੇ। ਲੈ ਫੜ ਬਾਈ, ਇਹਦੇ ਠੱਲ ਪਾ ਦਈਏ ਹੁਣ। ਆ ਫੜ, ਕੈਮਰਾ ਫੜ ਲੈ ਇੱਥੇ ਬਸ। ਇਹ ਠੱਲ ਪਾਉਣੇ ਆਪਾਂ 52 ਨੰਬਰ, ਠੀਕ ਹੈ। ਦੂਜੇ ਪੈਰ 'ਚ ਪੈਣੀ ਆੜੀ, इस पैर में डालनी चाहिए ਠੱਲ, ठीक है। ਪੈਰ ਮੋਟੇ ਹੋ ਗਏ ਉਹਦੇ ਤਾਂ ਬਹੁਤ।
ਡੱਕੇ ਵੀ ਨੇ ਪੈਰਾਂ ਦੇ।
ਪੈਰਾਂ ਦੇ ਡੱਕੇ ਤਾਂ ਹੈਗੇ, ਪੈਰ ਮੋਟੇ ਬਹੁਤ ਹੋ ਗਏ। ਇੱਕ ਮਿੰਟ ਤੇਰੀ, ਖੜ ਜਾਓ ਬਾਈ, ਸੈਟਿੰਗ ਨਹੀਂ ਆ ਰਹੀ। ਇੱਕ ਮਿੰਟ ਜੱਸੇ, ਦੋ ਹੱਥਾਂ ਨਾਲ ਫੜ। ਬਹੁਤ ਔਖੀ ਪਈ ਆ ਬਾਈ ਠੱਲ। ਇਹਦੇ ਠੱਲ ਪਾਉਣੀ ਹਾਥੀ ਦੇ ਪੈਰ 'ਚ ਠੱਲ ਪਾਉਣ ਬਰਾਬਰ ਦਾ, ਇੰਨਾ ਮੋਟਾ ਪੈਰ ਹੋਇਆ ਹੋਇਆ। ਚੱਲ ਆ ਪਾਵਰ ਜੈਲ ਦੇ ਦਈਏ ਆ, ਇੱਕ ਅੱਧੇ ਨੂੰ ਦੇਣਾ ਆ, ਦੇ ਦਿੰਨੇ ਸੈਰਲੈਕ। ਕਬੂਤਰ ਨੂੰ ਹੀ ਦੇ ਦਾਂਗੇ ਉਹਨੂੰ, ਹਨਾ? ਲਓ ਵੀ, ਇਹ ਕਬੂਤਰ ਨੂੰ ਹੁਣ ਦਈਏ ਆਪਾਂ ਦਵਾਈ। ਜੱਸੇ, ਆ ਫੜੀਂ ਫੋਨ।
ਇਹ ਯਾਰ ਕਬੂਤਰ ਸੈੱਟ ਹੀ ਨਹੀਂ ਹੋ ਰਿਹਾ। ਚੰਗਾ ਭਲਾ ਸੈੱਟ ਹੋ ਕੇ ਫੇਰ ਡਾਊਨ ਹੋ ਜਾਂਦਾ। ਇੰਨੀਆਂ ਦਵਾਈਆਂ ਦੇ ਲਈਆਂ ਇਹਨੂੰ। ਟੈਰਾਮਾਈਸਿਨ ਦੇਤੀ ਤੇ ਪਾਵਰ ਜੈਲ ਵੀ ਦੇਣੀ ਹੈ। 1 ਮਿੰਟ ਜੱਸੇ, ਇਹਨੂੰ ਪਾਵਰ ਜੈਲ ਭਰਨ ਦੇ, ਰੁਕ ਜਾਓ 1 ਮਿੰਟ। ਪਾਵਰ ਜੈਲ ਦੇ ਦਈਏ ਇਹਨੂੰ। ਫੜ ਫੇਰ। ਲਓ ਵੀ, ਇਹਨੂੰ ਦਈਏ ਪਾਵਰ ਜੈਲ। ਅੱਧੀ ਇਹਨੂੰ ਦੇਣੀ, ਅੱਧੀ ਕਬੂਤਰੀ ਨੂੰ ਦੇਣੀ ਹੈ। ਕਿੱਥੇ ਸਾਲੇ ਨੇ ਗੰਦ ਪਾਇਆ ਹੈ। ਚੰਗਾ ਭਲਾ ਲੋਟ ਹੋ ਕੇ ਸਾਲਾ ਫੇਰ ਡਾਊਨ ਹੋ ਜਾ, ਸਾਰੀ ਉਹ ਦੇ ਹੋ ਗਈ। ਚੱਲ ਕੋਈ ਨਹੀਂ, ਕੋਈ ਨਹੀਂ, ਅੱਧਾ ml ਤੀ, ਇੰਨੀ ਕੁ ਤੀ। ਇਹ 3 ml ਦੀ ਬਸ ਸਰੰਜ। ਚੱਲ ਛੱਡ ਇਹਨੂੰ, ਸੈਰਲੈਕ ਦੇ ਦਈਏ ਇਹਨੂੰ। ਸਰੰਜਾਂ ਸਰੰਜਾਂ ਧੋ ਕੇ ਰੱਖ ਤੀਆਂ ਕੌਲੀ ਤੇ ਇਹਨਾਂ ਨੂੰ ਵੀ ਪਾਣੀ ਪੂਣੀ ਪਾਤਾ ਐਨ। ਓਕੇ ਰਿਪੋਰਟ ਆ, ਦਾਣੇ ਪਾਤੇ। ਤੇ ਡੋਲਦੇ ਬਹੁਤ ਨੇ ਯਾਰ, ਆਹ ਬਚੇ ਨਾ ਕੁੰਡੀ ਦੇ ਪਰਲੇ ਪਾਸੇ ਬੈਠ ਜਾਂਦੇ ਨੇ ਦੋਏ। ਗੰਦ ਪਾਇਆ ਪਿਆ ਸਾਲਿਆਂ ਨੇ। ਬਸ 2-4 ਦਿਨ ਨੇ, ਫਿਰ ਉੱਪਰ ਲੈ ਜਾਣੇ ਆਪਾਂ ਬੱਚੇ ਇਹ। ਤੇ ਉਧਰਲਿਆਂ ਨੂੰ ਵੀ ਦਾਣਾ ਪਾਣੀ ਪਾਈਏ ਹੁਣ। ਲਓ ਬਾਈ, ਇਹਨਾਂ ਦਾ ਵੀ ਨਿਬੇੜਤਾ, ਪਾਤਾ ਦਾਣਾ ਪਾਣੀ, ਓਕੇ ਆ ਰਿਪੋਰਟ। ਤੇ ਉਧਰਲਿਆਂ ਦਾ ਵੀ ਨਿਬੇੜਤਾ, ਨੂਰੀ ਦਾ ਵੀ ਨਿਬੇੜਤਾ, ਉੱਪਰਲਿਆਂ ਦਾ ਵੀ ਨਿਬੜਿਆ ਆਪਣਾ ਕੰਮ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਚੱਲੀਏ ਗਰਾਊਂਡ 'ਚ ਨੂੰ ਨਹਾ ਧੋ ਕੇ, ਮਿਲਦੇ ਹਾਂ ਅਗਲੇ ਵਲੌਗ 'ਚ।